ਅੱਜ ਸੰਗਤ ਜੀ, ਯੂਕੇ ਦੇ ਵਿੱਚ ਸਮੈਥਿਕ ਦੇ ਵਿੱਚ ਬਾਬਾ ਮੱਖਣ ਸ਼ਾਹ ਲੁਬਾਣਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਰਪਾ ਕਰਕੇ ਬਾਬਾ ਮੱਖਣ ਸ਼ਾਹ ਲੁਬਾਣੇ ਕੋਲ ਸੇਵਾ ਲਈ। ਪਰ ਜਿਹੜੀ ਗੁਰਗੱਦੀ ਪਹਿਲਾਂ ਦੇ ਚੁੱਕੇ ਸੀ, ਜੋ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਕਿਰਪਾ ਕੀਤੀ ਸੀ, ਦਰਗਾਹ ਮੱਲ ਜੀ ਤੇ ਬਾਬਾ ਬੁੱਢਾ ਜੀ ਦੇ ਅੰਸ਼ ਸੀ ਬਾਬਾ ਗੁਰਦਿੱਤਾ ਜੀ, ਪਰ ਪ੍ਰਗਟ ਕੀਤਾ ਬਾਬਾ ਮੱਖਣ ਸ਼ਾਹ ਲੁਬਾਣੇ ਨੇ। ਇਹ ਮੈਂ ਕਹਿੰਦਾ ਸਾਡੇ ਬਹੁਤ ਵੱਡੇ ਕਰਮ ਨੇ। ਬਾਬਾ ਮੱਖਣ ਸ਼ਾਹ ਲੁਬਾਣੇ ਦਾ ਜਦੋਂ ਬੇੜਾ ਡੁੱਬਦਾ ਪਿਆ ਬਰੇਤੇ ਦੇ ਵਿੱਚ, ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ। ਔਰ ਉਸ ਟਾਈਮ ਮੌਜੂਦਾ ਗੁਰਗੱਦੀ ਤੇ ਹਰਕ੍ਰਿਸ਼ਨ ਮਹਾਰਾਜ ਸਾਹਿਬ ਸੀ, ਪਰ ਉਸ ਟਾਈਮ ਗਦਾਈ ਦਿੱਤੀ ਗਈ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ। ਉਹ ਭੋਰੇ ਵਿੱਚ ਬੈਠੇ ਬੰਦਗੀ ਕਰਦੇ ਪਏ ਸੀ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਬਾ ਮੱਖਣ ਸ਼ਾਹ ਬੇੜਾ ਪਾਰ ਲਗਾਇਆ।
ਗੁਰਬਾਣੀ ਦਾ ਤੇ ਇੱਕ ਇੱਕ ਅੱਖਰ ਅੱਖਰ ਕਹਿੰਦਾ ਹੈ, ਸਿੱਖਾ ਖੜ੍ਹ ਜਾ, ਮੇਰੇ ਨਾਲ ਗੱਲ ਕਰਕੇ ਜਾ, ਖੜ੍ਹ ਜਾ, ਮੇਰੇ ਨਾਲ ਗੱਲ ਕਰਕੇ ਜਾ। ਅਸੀਂ ਗੁਰਬਾਣੀ ਨੂੰ ਜਿੱਦਾਂ ਪੜ੍ਹਦੇ ਹਾਂ, ਸਾਰਿਆਂ ਨੂੰ ਪਤਾ ਗੁਰਮੁਖ ਪਿਆਰਿਓ। ਸਿਦਕ ਕਰ ਸਿਜਦਾ ਮਨ ਕਰ ਮਕਸੂਦ, ਜੈ ਧਿਰ ਦੇਖਾ ਤੈ ਧਿਰ ਮੌਜੂਦ। ਗੁਰੂ ਨੇ ਕਿਹਾ ਕਿ ਮੈਨੂੰ ਸਿਦਕ ਨਾਲ ਯਾਦ ਕਰਿਓ, ਮੈਨੂੰ ਭਰੋਸੇ ਨਾਲ ਯਾਦ ਕਰਿਓ। ਜਿੱਥੇ ਮੈਨੂੰ ਸਿਦਕ ਤੇ ਭਰੋਸੇ ਨਾਲ ਯਾਦ, ਮੈਂ ਉੱਥੇ ਹੀ ਆ ਜਾਵਾਂਗਾ। ਤੇ ਬਾਬਾ ਮੱਖਣ ਸ਼ਾਹ ਜੀ ਨੇ ਲਿਆ ਕੇ ਦੱਸਿਆ, ਆਖੋ ਸਤਨਾਮ ਸ੍ਰੀ।
ਮੈਂ ਕਹਿੰਦਾ ਕੰਮ ਹੀ ਚੱਲਿਆ ਅਰਦਾਸ ਤੋਂ। ਸ਼ਰਧਾ ਭਾਵਨਾ ਹੋ ਕੇ ਬਾਬਾ ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ ਤੇ ਅਰਦਾਸ ਹੋਈ ਕਿ ਬਾਪਾ ਮਤਲਬ ਸੰਖੇਪ ਵਿੱਚ ਗੱਲ ਕਰਨਾ, ਬਾਹੀਆਂ ਦੇ ਵਿੱਚੋਂ ਪਛਾਣਿਆ, ਬਾਣੀਆਂ ਦੇ ਵਿੱਚ ਪਛਾਣਿਆ ਬਾਬਾ ਮੱਖਣ ਸ਼ਾਹ ਲੁਬਾਣੇ, ਆਹ ਸੱਚਾ ਗੁਰੂ ਬੈਠਾ ਹੈ। ਔਰ ਬਾਬਾ ਮੱਖਣ ਸ਼ਾਹ ਬੜਾ ਭਾਵਨਾ ਵਾਲਾ ਸਿੰਘ ਸੀ। ਉਸ ਟਾਈਮ ਵੇਲੇ ਬਾਬਾ ਮੱਖਣ ਸ਼ਾਹ ਲੁਬਾਣੇ ਤੇ ਲੱਕੀ ਸ਼ਾਹ ਵਣਜਾਰੇ ਨੂੰ ਇੱਕ ਇੱਕ ਕਤਲ ਵੀ ਮਾਫ ਸੀ ਗੌਰਮੈਂਟ ਵੱਲੋਂ। ਐਡਾ ਧਨਾਢ ਸਿੱਖ ਸੀ। ਪਰ ਮੈਂ ਕਹਿੰਦਾ ਬਾਬਾ ਮੱਖਣ ਸ਼ਾਹ ਵਰਗੇ ਅਸੀਂ ਸਿੱਖ ਬਣ ਸਕੀਏ, ਜਿਨ੍ਹਾਂ ਤਨ ਮਨ ਧਨ ਦੇ ਨਾਲ ਬਾਹੀਆਂ ਝੂਠਿਆਂ ਦੇ ਵਿੱਚੋਂ ਉਹ ਸੱਚ ਨੂੰ ਲੱਭ ਕੇ ਸਾਡੇ ਅੱਗੇ ਲੈ ਕੇ ਆਂਦਾ। ਅੱਜ 22 ਕੀ, ਅੱਜ ਤੇ 22,000 ਲੱਗੇ ਨੇ। ਜਿਹੜਾ ਕਹਿੰਦਾ ਮੈਨੂੰ ਬਾਬਾ ਕਹੋ, ਮੈਨੂੰ ਸੰਤ ਕਹੋ, ਪਰ ਹੈ ਬਨਾਰਸ ਕੇ ਠੱਗ ਨੇ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਉਹਦੇ ਲੜ ਲੱਗੀਏ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਖੁਸ਼ੀ ਲਈਏ। ਤੇ ਗੁਰੂ ਲਾਧੋ ਸੰਗਤ ਜੀ ਜ਼ਰੂਰ ਮਨਾਇਆ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਏ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਖੁਸ਼ੀ ਤਾਂ ਜੇ ਗੁਰੂ ਲਾਧੋ ਮਨਾਵਾਂਗੇ, ਨਹੀਂ ਤਾਂ ਲੋਕੀ ਰੱਖੜ ਪੁੰਨਿਆ ਤੱਕ ਹੀ ਰੁੱਝੇ ਨੇ। ਰੱਖੜ ਪੁੰਨਿਆ ਸਾਡਾ ਕੋਈ ਤਿਉਹਾਰ ਨਹੀਂ, ਜਿੰਨਾ ਹੋਏਗਾ ਉਹਨਾਂ ਨੂੰ ਮੁਬਾਰਕ ਏ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਜੀ ਸਹਾਇ। ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰਦਾ, ਹਮੇਸ਼ਾ ਉਹਦੀ ਚੜ੍ਹਦੀ ਕਲਾ ਹੀ ਹੁੰਦੀ ਰਹੇ, ਕਿਤੇ ਹੁੰਦੀ ਹੋਏਗੀ ਤੇ ਹੁੰਦੀ ਰਹੇਗੀ।
ਵਾਕਿਆ ਕਿ ਰੱਖੜੀ ਤੇ ਰੱਖਣ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਭਰਾ ਸੱਤ ਸਮੁੰਦਰ ਪਾਰ ਬੈਠਾ ਹੁੰਦਾ, ਭੈਣ ਕਿੱਥੇ ਬੈਠੀ ਹੁੰਦੀ, ਉਹ ਕਿਵੇਂ ਉੱਥੇ ਪਹੁੰਚੇਗਾ? ਹਾਂ, ਜੇ ਅਸਲ ਰੱਖੜੀ ਬੰਨ੍ਹਣੀ ਹੈ, ਜੇ ਅਸਲ ਦੇ ਵਿੱਚ ਤੁਸੀਂ ਭਰਾ ਮਨਾਉਣਾ ਹੈ, ਤਾਂ ਗੁਰੂ ਤੇਗ ਬਹਾਦਰ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਬਣਾ ਲਿਓ। ਜਿੱਥੇ ਬੈਠੇ ਹੋਵੋਗੇ, ਅਰਦਾਸ ਦੇ ਰਾਹੀਂ ਪੁਕਾਰ ਸੁਣ ਕੇ ਤੁਹਾਡੇ ਅੰਗ ਸੰਗ ਹਮੇਸ਼ਾ ਖੜੇ ਰਹਿਣਗੇ, ਨਿਡਰਤਾ ਤੇ ਨਿਰਪੱਖਤਾ ਤੁਹਾਨੂੰ ਬਖਸ਼ਣਗੇ।
ਆਹ ਸਾਡੇ ਕੈਲੰਡਰ ਦੇ ਵਿੱਚ ਤਾਂ ਹੈਗਾ ਨਹੀਂ ਹੈਗਾ ਗੁਰੂ ਲਾਧੋ ਰੇ, ਸਾਡੇ ਕੈਲੰਡਰ ਵਿੱਚ ਹੈਗਾ, ਸਾਡੀ ਪ੍ਰਬੰਧਕ ਕਮੇਟੀ ਨੇ ਪਾਇਆ ਜੋੜ ਮੇਲਾ ਬਾਬਾ ਬਕਾਲਾ। ਅਸੀਂ ਉੱਥੇ ਕੰਪਲੇਂਟ ਕੀਤੀ, ਗੁਰੂ ਕਿਰਪਾ ਨੈਕਸਟ ਟਾਈਮ, ਨੈਕਸਟ ਅਗਲੇ ਸਾਲ ਹੋ ਜਾਏਗਾ, ਉੱਥੇ ਲਿਖਿਆ ਜਾਏਗਾ ਗੁਰੂ ਲਾਧੋ ਰੇ ਦਿਵਸ ਬਾਬਾ ਬਕਾਲਾ ਲਿਖਿਆ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Punjabi Virasat USA channel. ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਆਪਾਂ ਇੱਥੇ ਗੱਲ ਕਰਾਂਗੇ ਕਿ ਕਹਿੰਦੇ ਨੇ ਕਿ ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੇ ਸ਼ਾਹ ਨੂੰ ਪ੍ਰਗਟ ਕੀਤਾ, ਇੱਕ ਸ਼ਾਹ ਨੇ ਸ਼ਾਹ ਦੇ ਸ਼ਾਹਾਂ ਨੂੰ ਸ਼ਾਹ ਨੂੰ ਪ੍ਰਗਟ ਕੀਤਾ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੇ ਸ਼ਾਹ ਨੂੰ ਘਰ ਦੇ ਵਿੱਚ ਲਾਂਭੋ ਦਿੱਤਾ। ਇੱਥੇ ਮੈਂ ਗੱਲ ਕਰਦੀ ਜਾਵਾਂ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਸ਼ਾਹ ਦੇ ਸ਼ਾਹਾਂ ਨੂੰ ਪ੍ਰਗਟ ਕੀਤਾ, ਤੇ ਦੂਜਾ ਸੀ ਵਣਜਾਰਾ, ਲੱਖੀ ਸ਼ਾਹ ਵਣਜਾਰਾ, ਜਿਹਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਆਪਣੇ ਘਰ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਬਾਬਤ ਇੱਥੇ ਬਹੁਤ ਵੱਡਾ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵਿਖੇ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ। ਮੇਰੇ ਨਾਲ ਇਸ ਸਮੇਂ ਖੜੇ ਨੇ ਭਾਈ ਜਸਵਿੰਦਰ ਸਿੰਘ ਜੀ ਰਾਮਗੜ੍ਹ, ਜੋ ਕਿ ਗੁਰੂ ਲਾਧੋ ਰੇ ਸੁਸਾਇਟੀ ਯੂਕੇ ਦੇ, ਮੱਖਣ ਸ਼ਾਹ ਲੁਬਾਣਾ ਯੂਕੇ ਦੇ ਮੈਂਬਰ ਵੀ ਹੈਗੇ ਨੇ ਤੇ ਅੱਜ ਇੱਥੇ ਇਹਨਾਂ ਨੇ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਹੈਗਾ। ਆਓ ਇਹਨਾਂ ਦੇ ਬਾਬਤ ਇਹਨਾਂ ਨਾਲ ਗੱਲਬਾਤ ਕਰੀਏ, ਫਤਿਹ ਦੀ ਸਾਂਝ ਕਰੀਏ। ਬਾਕੀ ਦੀ ਗੱਲਬਾਤ ਆਪਾਂ ਇਤਿਹਾਸ ਪਰ ਲੱਖੀ ਸ਼ਾਹ ਵਣਜਾਰਾ, ਮੱਖਣ ਸ਼ਾਹ ਵਣਜਾਰੇ ਦਾ ਇਤਿਹਾਸ ਆਪਾਂ ਇਹਨਾਂ ਤੋਂ ਜਾਣਨਾ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ। ਆਪ ਜੀ ਠੀਕ ਹੋ ਜੀ?
ਬਹੁਤ ਗੁਰੂ ਸਾਹਿਬ ਦੀ ਕਿਰਪਾ, ਰਹਿਮਤ ਹੈ।
ਤੁਹਾਡਾ ਸਵਾਗਤ ਕਰਦੇ ਹਾਂ ਪੰਜਾਬੀ ਵਿਰਾਸਤ ਚੈਨਲ ਤੇ। ਜੀ ਆਇਆਂ ਨੂੰ। ਤੇ ਸਭ ਤੋਂ ਪਹਿਲਾਂ ਆਪ ਜੀ ਤੇ ਸਮੁੱਚੀ ਆਪ ਦੀ ਸੰਗਤ ਵਧਾਈ ਦੇ ਪਾਤਰ ਹੋ ਕਿ ਜੋ ਇੰਨਾ ਵੱਡਾ ਪ੍ਰੋਗਰਾਮ ਆਪ ਜੀ ਉਲੀਕ ਰਹੇ ਹੋ ਤੇ ਇਹਨਾਂ ਨੇ ਆਪ ਜੀ ਨੇ ਇੱਥੇ ਕੀਤਾ। ਸੋ ਥੋੜੇ ਜਿਹੇ ਬਚਨ ਦੱਸੋ ਕਿ ਬਾਬਾ ਮੱਖਣ ਸ਼ਾਹ ਲੁਬਾਣਾ ਕੌਣ ਸਨ?
ਮੱਖਣ ਸ਼ਾਹ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹ ਮੀਡੀਆ ਦੀ ਅੱਜ ਕੱਲ੍ਹ ਬਹੁਤ ਲੋੜ ਹੈ, ਇਹ ਮੀਡੀਆ ਬੜੀ ਦੂਰ ਤੱਕ ਆਵਾਜ਼ ਲਿਜਾ ਰਿਹਾ ਹੈ। ਅੱਜ ਸੰਗਤ ਜੀ ਯੂਕੇ ਦੇ ਵਿੱਚ, ਸਮੈਥਿਕ ਦੇ ਵਿੱਚ ਬਾਬਾ ਮੱਖਣ ਸ਼ਾਹ ਲੁਬਾਣਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਰਪਾ ਕਰਕੇ ਬਾਬਾ ਮੱਖਣ ਸ਼ਾਹ ਲੁਬਾਣੇ ਕੋਲ ਸੇਵਾ ਲਈ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੋ ਸ਼ਾਹ ਪ੍ਰਗਟ ਕੀਤੇ, ਇੱਕ ਬਾਬਾ ਲੱਖੀ ਸ਼ਾਹ ਵਣਜਾਰਾ, ਇੱਕ ਬਾਬਾ ਮੱਖਣ ਸ਼ਾਹ ਵਣਜਾਰਾ, ਮੱਖਣ ਸ਼ਾਹ ਲੁਬਾਣਾ। ਔਰ ਇਹ ਮੈਂ ਕਹਿੰਦਾ ਕੰਮ ਹੀ ਚੱਲਿਆ ਅਰਦਾਸ ਤੋਂ। ਸ਼ਰਧਾ ਭਾਵਨਾ ਹੋ ਕੇ ਬਾਬਾ ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਤੇ ਅਰਦਾਸ ਹੋਈ ਕਿ ਬਾਪਾ ਮਤਲਬ ਸੰਖੇਪ ਵਿੱਚ ਗੱਲ ਕਰਨਾ, ਬਾਹੀਆਂ ਦੇ ਵਿੱਚ ਪਛਾਣਿਆ, ਬਾਣੀਆਂ ਦੇ ਵਿੱਚ ਪਛਾਣਿਆ, ਬਾਬਾ ਮੱਖਣ ਸ਼ਾਹ ਲੁਬਾਣੇ ਆਹ ਸੱਚਾ ਗੁਰੂ ਬੈਠਾ ਹੈ। ਪਰ ਜਿਹੜੀ ਗੁਰਗੱਦੀ ਪਹਿਲਾਂ ਦੇ ਚੁੱਕੇ ਸੀ, ਜੋ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਕਿਰਪਾ ਕੀਤੀ ਸੀ, ਦਰਗਾਹ ਮੱਲ ਜੀ ਤੇ ਬਾਬਾ ਬੁੱਢਾ ਜੀ ਦੇ ਅਨਸਮਰਨ ਸੀ ਬਾਬਾ ਗੁਰਦਿੱਤਾ ਜੀ, ਪਰ ਪ੍ਰਗਟ ਕੀਤਾ ਬਾਬਾ ਮੱਖਣ ਸ਼ਾਹ ਲੁਬਾਣੇ ਨੇ। ਇਹ ਮੈਂ ਕਹਿੰਦਾ ਸਾਡੇ ਬਹੁਤ ਵੱਡੇ ਕਰਮ ਨੇ। ਇੰਗਲੈਂਡ ਦੀ ਧਰਤੀ ਤੇ ਅੱਜ ਅਸੀਂ ਗੁਰੂ ਲਾਧਰ ਦਿਵਸ ਮਨਾ ਰਹੇ ਹਾਂ, ਸਾਡੇ ਵੱਡੇ ਭਾਗ ਨੇ। ਨਹੀਂ ਤਾਂ ਅਸੀਂ ਰੱਖੜੀ ਦੇ ਨਾਲ ਹੀ ਮਤਲਬ ਕਿ ਰੁੱਝੇ ਹਾਂ, ਸਾਡਾ ਰੱਖੜੀ ਦਾ ਕੋਈ ਤਾਲੁਕ ਨਹੀਂ। ਗੁਰੂ ਲਾਧਰ ਦਿਵਸ ਉਹ ਦਿਵਸ ਹੈ ਜਿੱਥੇ ਪੱਲੂ ਫੇਰ ਕੇ ਕਿਹਾ ਬਾਬਾ ਮੱਖਣ ਸ਼ਾਹ ਲੁਬਾਣੇ ਨੇ, ਸੱਚਾ ਗੁਰੂ ਲੱਭ ਗਿਆ, ਸਾਚਾ ਗੁਰੂ ਲੱਭਦਾ, ਗੁਰੂ ਲੱਭ ਰਿਹਾ। ਸੰਗਤ ਜੀ, ਭੁੱਲੀਏ ਸੰਗਤ ਇੱਧਰ ਆਓ, ਆਪਾਂ ਝੂਠਿਆਂ ਨਾਲ ਚਲੋ, ਇੱਧਰ ਸੱਚਿਆਂ ਲਾਈਏ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਜੀ ਸਹਾਇ। ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰਦਾ, ਹਮੇਸ਼ਾ ਉਹਦੀ ਚੜ੍ਹਦੀ ਕਲਾ ਹੀ ਹੁੰਦੀ ਰਹੇ, ਕਿਤੇ ਹੁੰਦੀ ਹੋਏਗੀ ਤੇ ਹੁੰਦੀ ਰਹੇਗੀ। ਗੁਰ ਕਿਰਪਾ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਤੁਸੀਂ ਮੀਡੀਆ ਦੇ ਰੂਪ ਵਿੱਚ ਬੜੀ ਉੱਚੀ, ਬੜੀ ਦੂਰ ਤੱਕ ਗੱਲ ਲੈ ਕੇ ਯਾਰ। ਮੇਰੀ ਬੇਨਤੀ ਹੈ ਕਿ ਜਿਹੜੀ ਸਾਡੇ ਕੈਲੰਡਰ ਦੇ ਵਿੱਚ ਤਾਂ ਹੈਗਾ ਨਹੀਂ ਹੈਗਾ ਗੁਰੂ ਲਾਧਰ ਦੇ, ਸਾਡੇ ਕੈਲੰਡਰ ਵਿੱਚ ਹੈਗਾ, ਸਾਡੀ ਪ੍ਰਬੰਧਕ ਕਮੇਟੀ ਨੇ ਪਾਇਆ ਜੋੜ ਮੇਲਾ ਬਾਬਾ ਬਕਾਲਾ। ਅਸੀਂ ਉੱਥੇ ਕੰਪਲੇਂਟ ਕੀਤੀ, ਗੁਰੂ ਕਿਰਪਾ ਨੈਕਸਟ ਟਾਈਮ, ਨੈਕਸਟ ਅਗਲੇ ਸਾਲ ਹੋ ਜਾਏਗਾ, ਉੱਥੇ ਲਿਖਿਆ ਜਾਏਗਾ ਗੁਰੂ ਲਾਧਰ ਦਿਵਸ ਬਾਬਾ ਬਕਾਲਾ ਲਿਖਿਆ ਜਾਏਗਾ। ਤੇ ਮੈਂ ਸੰਗਤਾਂ ਨੂੰ ਬੇਨਤੀ, ਆਪਾਂ ਸਾਰੇ ਮਨਾਇਆ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਦੀ ਖੁਸ਼ੀ ਲਿਆ ਕਰੀਏ। ਹੁਣ ਅੰਦਰ ਦੀਵਾਨ ਚੱਲਦੇ ਪਏ ਨੇ, ਆਪਾਂ ਉੱਥੇ ਵੀ ਹਾਜ਼ਰੀਆਂ ਭਰਨੀਆਂ।
ਸਿੱਖ ਸੰਗਤਾਂ ਵੱਲੋਂ ਇੱਕ ਗੱਲ ਹੋਰ ਪੁੱਛਣੀ ਹੈ।
ਹਾਂਜੀ, ਹਾਂਜੀ।
ਗੁਰੂ ਲਾਧੋ, ਜਦੋਂ ਸਤਿਗੁਰੂ ਸਾਹਿਬ ਜੀ ਭੋਰੇ ਵਿੱਚ ਬੈਠੇ ਸਨ, ਤੇ ਉੱਥੇ ਹੋਰ ਵੀ ਤਾਂ ਮੰਜੇ ਡਾਹੇ ਹੋਏ ਸਨ।
ਹਾਂਜੀ, ਹਾਂਜੀ।
ਪਹਿਚਾਣ ਕਿਵੇਂ ਹੋਈ, ਉਹ ਡੁੱਬਦਾ ਬੇੜਾ ਕਿਵੇਂ ਪਾਰ ਹੋਇਆ, ਉਹਦੇ ਬਾਰੇ ਥੋੜ੍ਹਾ ਜਿਹਾ ਸੰਗਤਾਂ ਨੂੰ ਦੱਸੋ, ਕਿਉਂਕਿ ਜਦੋਂ ਸੰਗਤ ਤੁਹਾਡੇ ਮੁਖੋਂ, ਕਿਉਂਕਿ ਮੈਂ ਦੱਸੀ ਜਾਵਾਂ, ਭਾਈ ਜਸਵਿੰਦਰ ਸਿੰਘ ਜੀ ਬੜੇ ਹੀ ਵਿਦਵਾਨ ਨੇ, ਇਟਲੀ ਵਿੱਚ ਇਹਨਾਂ ਨੇ ਗੁਰਮਤਿ ਦੀਆਂ ਕਲਾਸਾਂ ਲਗਾਈਆਂ, ਬੱਚਿਆਂ ਨੂੰ ਜੋੜਿਆ, ਇਹਨਾਂ ਦੇ ਆਪ ਦੇ ਬੱਚੇ ਵੀ ਕੀਰਤਨ ਕਰਦੇ ਨੇ, ਇੱਥੇ ਵੀ ਬਹੁਤ ਵੱਡੇ ਉੱਚੇ ਪੱਧਰ ਤੇ ਸੇਵਾਵਾਂ ਨਿਭਾ ਰਹੇ ਨੇ, ਸਿੱਖ ਚੈਨਲ ਦੇ ਮੁੱਖ ਸੰਚਾਲਕ ਵੀ ਨੇ, ਪ੍ਰੋਗਰਾਮ ਦੇਖਦੇ ਹੋ ਤੁਸੀਂ ਇਹਨਾਂ ਦਾ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗੀ ਕਿਉਂਕਿ
ਮੈਂ ਭੈਣ ਜੀ ਪਹਿਲਾਂ ਗੱਲ ਕਰ ਚੁੱਕਾ, ਗੱਲ ਚੱਲੀ ਅਰਦਾਸ ਤੋਂ।
ਜੀ।
ਗੱਲ ਅਰਦਾਸ ਤੋਂ ਚੱਲੀ। ਬਾਬਾ ਮੱਖਣ ਸ਼ਾਹ ਲੁਬਾਣੇ ਦਾ ਜਦੋਂ ਬੇੜਾ ਡੁੱਬਦਾ ਪਿਆ ਬਰੇਤੇ ਦੇ ਵਿੱਚ, ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ। ਔਰ ਉਸ ਟਾਈਮ ਮੌਜੂਦਾ ਗੁਰਗੱਦੀ ਤੇ ਹਰਕ੍ਰਿਸ਼ਨ ਮਹਾਰਾਜ ਸਾਹਿਬ ਸੀ, ਪਰ ਉਸ ਟਾਈਮ ਗਦਾਈ ਦਿੱਤੀ ਗਈ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ। ਉਹ ਭੋਰੇ ਵਿੱਚ ਬੈਠੇ ਬੰਦਗੀ ਕਰਦੇ ਪਏ ਸੀ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਬਾ ਮੱਖਣ ਸ਼ਾਹ ਬੇੜਾ ਪਾਰ ਲਗਾਇਆ। ਔਰ ਬਾਬਾ ਮੱਖਣ ਸ਼ਾਹ ਬੜਾ ਭਾਵਨਾ ਵਾਲਾ ਸਿੰਘ ਸੀ। ਉਸ ਟਾਈਮ ਵੇਲੇ ਬਾਬਾ ਮੱਖਣ ਸ਼ਾਹ ਲੁਬਾਣੇ ਤੇ ਲੱਕੀ ਸ਼ਾਹ ਵਣਜਾਰੇ ਨੂੰ ਇੱਕ ਇੱਕ ਕਤਲ ਵੀ ਮਾਫ ਸੀ ਗੌਰਮੈਂਟ ਵੱਲੋਂ। ਐਡਾ ਧਨਾਢ ਸਿੱਖ ਸੀ, ਪਰ ਮੈਂ ਕਹਿੰਦਾ ਬਾਬਾ ਮੱਖਣ ਸ਼ਾਹ ਵਰਗੇ ਅਸੀਂ ਸਿੱਖ ਬਣ ਸਕੀਏ, ਜਿਨ੍ਹਾਂ ਤਨ ਮਨ ਧਨ ਦੇ ਨਾਲ ਬਾਈਆਂ ਝੂਠਿਆਂ ਦੇ ਵਿੱਚੋਂ ਉਹ ਸੱਚ ਨੂੰ ਲੱਭ ਕੇ ਸਾਡੇ ਅੱਗੇ ਲੈ ਕੇ ਆਂਦਾ। ਸਾਡੇ ਵੀ ਮੈਂ ਕਹਾਂ ਸਾਡੇ ਵੱਡੇ ਭਾਗ ਨੇ, ਅੱਜ 22 ਕੀ, ਅੱਜ ਤੇ 22,000 ਲੱਗੇ ਨੇ। ਜਿਹੜਾ ਕਹਿੰਦਾ ਮੈਨੂੰ ਬਾਬਾ ਕਹੋ, ਮੈਨੂੰ ਸੰਤ ਕਹੋ, ਪਰ ਹੈ ਬਨਾਰਸ ਕੇ ਠੱਗ ਨੇ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਉਹਦੇ ਲੜ ਲੱਗੀਏ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਖੁਸ਼ੀ ਲਈਏ ਤੇ ਗੁਰੂ ਲਾਧਰ ਸੰਗਤ ਜੀ ਜ਼ਰੂਰ ਮਨਾਇਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਖੁਸ਼ੀ ਤਾਂ ਜੇ ਗੁਰੂ ਲਾਧਰ ਮਨਾਵਾਂਗੇ, ਨਹੀਂ ਤਾਂ ਲੋਕੀ ਰੱਖੜ ਪੁੰਨਿਆ ਤੱਕ ਹੀ ਰੁੱਝੇ ਨੇ। ਰੱਖੜ ਪੁੰਨਿਆ ਸਾਡਾ ਕੋਈ ਤਿਉਹਾਰ ਨਹੀਂ, ਜਿੰਨਾ ਹੋਏਗਾ ਉਹਨਾਂ ਨੂੰ ਮੁਬਾਰਕ ਹੈ। ਸਾਡਾ ਗੁਰੂ ਲਾਧਰ ਦੇ ਸੱਚਾ ਗੁਰੂ ਲੱਭਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲੱਖ ਲੱਖ ਵਾਰੀ ਨਮਸਕਾਰ, ਲੱਖ ਲੱਖ ਵਾਰੀ ਨਮਸਕਾਰ ਭੈਣ ਜੀ।
ਸੋ ਬਿਲਕੁਲ ਜੀ, ਧੰਨਵਾਦ ਭਾਈ ਜਸਵਿੰਦਰ ਸਿੰਘ ਜੀ, ਇਹਨਾਂ ਅੱਗੇ ਜਾ ਕੇ ਕੀਰਤਨ ਵੀ ਕਰਨਾ ਹੈਗਾ, ਮੈਂ ਇਹਨਾਂ ਦਾ ਸਮਾਂ ਲਿਆ, ਧੰਨਵਾਦ। ਕਿਉਂਕਿ ਵਾਕਈ ਕਿ ਰੱਖੜੀ ਤੇ ਰੱਖਣ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਭਰਾ ਸੱਤ ਸਮੁੰਦਰ ਪਾਰ ਬੈਠਾ ਹੁੰਦਾ, ਭੈਣ ਕਿੱਥੇ ਬੈਠੀ ਹੁੰਦੀ, ਉਹ ਕਿਵੇਂ ਉੱਥੇ ਪਹੁੰਚੇਗਾ? ਹਾਂ, ਜੇ ਅਸਲ ਰੱਖੜੀ ਬੰਨ੍ਹਣੀ ਹੈ, ਜੇ ਅਸਲ ਦੇ ਵਿੱਚ ਤੁਸੀਂ ਭਰਾ ਮਨਾਉਣਾ ਹੈ, ਤਾਂ ਗੁਰੂ ਤੇਗ ਬਹਾਦਰ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਬਣਾ ਲਿਓ। ਜਿੱਥੇ ਬੈਠੇ ਹੋਵੋਗੇ, ਅਰਦਾਸ ਦੇ ਰਾਹੀਂ ਪੁਕਾਰ ਸੁਣ ਕੇ ਤੁਹਾਡੇ ਅੰਗ ਸੰਗ ਹਮੇਸ਼ਾ ਖੜੇ ਰਹਿਣਗੇ, ਨਿਡਰਤਾ ਤੇ ਨਿਰਪੱਖਤਾ ਤੁਹਾਨੂੰ ਬਖਸ਼ਣਗੇ। ਸੋ ਮੈਂ ਧੰਨਵਾਦ ਕਰਦੀ ਹਾਂ ਭਾਈ ਜਸਵਿੰਦਰ ਸਿੰਘ ਜੀ ਦਾ, ਭਾਈ ਸਤਨਾਮ ਸਿੰਘ ਜੀ ਜੋ ਉੱਚੇ ਕੋਟੀ ਦੇ ਵਿਦਵਾਨ ਨੇ, ਬੜੇ ਹੀ ਮਿੱਠਾ ਤੇ ਰਸ ਭਿੰਨਾ ਕੀਰਤਨ ਕਰਦੇ ਨੇ। ਜਦੋਂ ਵੀ ਬੈਠੋ ਕੀਰਤਨ ਇਹਨਾਂ ਦਾ ਸਰਵਣ ਕਰੋ, ਬੰਦਾ ਇਸ ਦਰਗਾਹ ਤੋਂ ਦੂਜੀ ਦਰਗਾਹ ਤੱਕ ਪਹੁੰਚ ਜਾਂਦਾ ਨੇ। ਆਵਾਜ਼ ਤੇ ਜਿਹੜੀ ਖਿਚਾਓ ਇਹਨਾਂ ਦੀ ਜ਼ੁਬਾਨ ਰਸਨਾ ਵਿੱਚ ਹੈ, ਸਤਿਗੁਰੂ ਵੱਲੋਂ ਬਖਸ਼ੀ ਹੋਈ ਹੈ। ਆਓ ਇਹਨਾਂ ਨਾਲ ਵੀ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ
ਹਾਂਜੀ, ਅੱਜ ਗੁਰੂ ਲਾਧੋ ਦੇ ਦਿਵਸ ਜਿਹੜਾ ਹਾਈ ਸਟਰੀਟ ਦੇ ਉੱਤੇ ਮਨਾਇਆ ਜਾ ਰਿਹਾ ਤੇ ਕਾਫੀ ਗੱਲਾਂ ਕਰ ਹੀ ਦਿੱਤੀਆਂ ਨੇ। ਤੇ ਵੈਸੇ ਮੈਂ ਇੱਕ ਗੱਲ ਕਹਿਣਾ ਕਿ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਨਾ ਗੁਰਬਾਣੀ ਬੜੇ ਪਿਆਰ ਨਾਲ ਪੜ੍ਹੀ ਹੈ। ਉਹਨਾਂ ਨੇ ਪੜ੍ਹਿਆ ਸੀ, "ਜਾ ਕੋ ਮੁਸ਼ਕਲ ਅਤਿ ਬਨੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣ ਸਾਕ ਪੇ ਭੱਜ ਖਲੇ। ਸਭੈ ਭੱਜੋ ਆਸਾ ਚੂਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰਬ੍ਰਹਮ ਲੱਗੇ ਨਾ ਤਾਤੀ ਵਾਓ।" ਇਹ ਸਾਨੂੰ ਪ੍ਰੈਕਟੀਕਲ ਕਰਕੇ ਦਿੱਤਾ ਹੈ। ਜਹਾਜ਼ ਫਸ ਗਿਆ ਬਰੇਤੀ ਵਿੱਚ, ਜਿੰਨੇ ਉਹਦੇ ਜਹਾਜ਼ ਦੇ ਅਮਲੇ ਸੀ ਸਾਰੇ, ਸਾਰਿਆਂ ਨੇ ਜਵਾਬ ਦਿੱਤਾ, ਕਹਿੰਦੇ ਇਹਨੂੰ ਕੋਈ ਮਾਈ ਦਾ ਲਾਲ ਹੁਣ ਕੱਢ ਨਹੀਂ ਸਕਦਾ। ਤੇ ਬਾਬਾ ਮੱਖਣ ਸ਼ਾਹ ਕਹਿੰਦਾ, ਨਹੀਂ, ਇੱਕ ਮਲਾਹ ਹੈ ਮੇਰੇ ਕੋਲ ਜਿਹੜਾ ਸਾਰਿਆਂ ਦੇ ਬੇੜੇ ਪਾਰ ਲਾਉਂਦਾ ਹੈ। ਜੀ। ਵਜ਼ੂ ਕੀਤਾ, ਜਪਜੀ ਪੜ੍ਹ ਕੇ ਅਰਦਾਸ ਕੀਤੀ ਹੈ ਤੇ ਬੇੜਾ ਬੰਨੇ ਲੱਗ ਗਿਆ। ਗੁਰਮੁਖ ਪਿਆਰਿਓ, ਵਿਸ਼ਵਾਸ ਤੇ ਭਰੋਸਾ ਤੇ ਅਰਦਾਸ ਜਿਹੜੀ ਹੈਗੀ ਹੈ, ਇਹ ਬਹੁਤ ਵੱਡਾ ਕੰਮ ਕਰ ਜਾਂਦੀ ਹੈ। ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਕਰਕੇ ਦੱਸਿਆ ਸਾਨੂੰ, ਗੁਰਮੁਖ ਪਿਆਰਿਓ, ਕਿਉਂਕਿ ਗੁਰਬਾਣੀ ਵਿੱਚ ਸਭ ਜਗ੍ਹਾ ਹੀ ਗੁਰਬਾਣੀ ਦਾ ਤੇ ਇੱਕ ਇੱਕ ਅੱਖਰ ਅੱਖਰ ਕਹਿੰਦਾ ਹੈ, ਸਿੱਖਾ ਖੜ੍ਹ ਜਾ ਮੇਰੇ ਨਾਲ ਗੱਲ ਕਰਕੇ ਜਾ, ਖੜ੍ਹ ਜਾ ਮੇਰੇ ਨਾਲ ਗੱਲ ਕਰਕੇ ਜਾ। ਅਸੀਂ ਗੁਰਬਾਣੀ ਨੂੰ ਜਿੱਦਾਂ ਪੜ੍ਹਦੇ ਹਾਂ, ਸਾਰਿਆਂ ਨੂੰ ਪਤਾ ਗੁਰਮੁਖ ਪਿਆਰਿਓ, ਸਿਦਕ ਕਰ ਸਿਜਦਾ ਮਨ ਕਰ ਮਕਸੂਦ, ਜੈ ਧਿਰ ਦੇਖਾ ਤੈ ਧਿਰ ਮੌਜੂਦ। ਗੁਰੂ ਨੇ ਕਿਹਾ ਕਿ ਮੈਨੂੰ ਸਿਦਕ ਨਾਲ ਯਾਦ ਕਰਿਓ, ਮੈਨੂੰ ਭਰੋਸੇ ਨਾਲ ਯਾਦ ਕਰਿਓ। ਜਿੱਥੇ ਮੈਨੂੰ ਸਿਦਕ ਤੇ ਭਰੋਸੇ ਨਾਲ ਯਾਦ, ਮੈਂ ਉੱਥੇ ਹੀ ਆ ਜਾਵਾਂਗਾ। ਤੇ ਬਾਬਾ ਮੱਖਣ ਸ਼ਾਹ ਜੀ ਨੇ ਲਿਆ ਕੇ ਦੱਸਿਆ। ਆਖੋ ਸਤਨਾਮ ਸ੍ਰੀ। ਸੋ ਬਹੁਤ ਬਹੁਤ ਧੰਨਵਾਦ ਭੈਣ ਜੀ ਦਾ। ਭੈਣ ਜੀ ਸਾਡੇ ਬੜੇ ਹੀ ਸਤਿਕਾਰਯੋਗ ਭੈਣ ਜੀ ਨੇ ਤੇ ਸਿੱਖੀ ਦਾ ਜਿਹੜਾ ਦਰਦ ਹੈ, ਪਿਆਰ ਹੈ ਇਹਨਾਂ ਦੇ ਅੰਦਰ, ਗੁਰੂ ਕੇ ਪਿਆਰਿਓ, ਗੁਰੂ ਕਿਰਪਾ ਕਰੇ, ਆਪਣੇ ਚਰਨਾਂ ਕਮਲਾਂ ਏਦਾਂ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਧੰਨਵਾਦ ਕਰਦੀ ਹਾਂ, ਵਾਹਿਗੁਰੂ ਜੀ ਕੀ ਫਤਿਹ ਜੀਓ। ਮੈਂ ਧੰਨਵਾਦ ਕਰਦੀ ਹਾਂ ਭਾਈ ਸਾਹਿਬ, ਭਾਈ ਸਤਨਾਮ ਸਿੰਘ ਜੀ ਇਟਲੀ ਵਾਲੇ। ਇਹ ਸਾਰੀ ਸੰਗਤ ਇਟਲੀ ਤੋਂ ਹੈ। ਇਹਨਾਂ ਨੇ ਇੱਥੇ ਅੱਜ ਕਾਫੀ ਵੱਡੇ ਲੰਗਰ ਵੀ ਲਗਾਏ ਨੇ, ਸਮੋਸੇ, ਗੋਲ ਗੱਪੇ, ਅਨੇਕ ਭਾਂਤ ਭਾਂਤ ਦੇ ਲੰਗਰ ਅੰਦਰ ਵੀ ਲੱਗੇ ਹੋਏ ਨੇ, ਬਾਹਰ ਵੀ ਲੱਗੇ ਨੇ। ਜਿੱਥੇ ਭੁੱਖ ਦਾ ਲੰਗਰ, ਢਿੱਡ ਦਾ ਲੰਗਰ ਲਗਾਇਆ ਹੈ, ਉੱਥੇ ਆਤਮਿਕ ਲੰਗਰ ਵੀ 3 ਦਿਨਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ, ਜਪਜੀ ਸਾਹਿਬ ਜੀ ਦੇ ਪਾਠ ਅਤੇ ਕੀਰਤਨ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਜਿੱਥੇ ਰੂਹਾਨੀਅਤ ਦਾ ਲੰਗਰ ਲੱਗਾ ਹੈ, ਉੱਥੇ ਨਾਲ ਦੂਸਰਾ ਲੰਗਰ ਵੀ ਲੱਗਾ ਹੋਇਆ ਹੈ। ਆਪ ਜੀ ਵੀ ਆਓ, ਹਮੇਸ਼ਾ ਆਇਆ ਕਰੋ। ਤੇ ਇਹ ਜਿਹੜਾ ਕਿ ਰੂਹਾਨੀਅਤ ਦਾ ਲੰਗਰ ਹੈ ਨਾ, ਇਹ ਰੂਹ ਨੂੰ ਆਨੰਦਿਤ ਕਰਦਾ ਹੈ, ਆਵਾਗਮਨ ਦੇ ਗੇੜ ਤੋਂ ਮੁਕਤੀ ਦੇ ਦਿੰਦਾ ਹੈ। ਇਹ ਸਮੁੱਚੀ ਇਟਲੀ ਦੀ ਸੰਗਤ ਦਾ ਮੈਂ ਧੰਨਵਾਦ ਕਰਾਂਗੀ। ਸਾਡੇ ਭਾਈ ਸਾਹਿਬ ਜੀ ਇੱਥੇ ਖੜੇ ਨੇ ਤੇ ਹੋਰ ਸੰਗਤਾਂ ਵੀ ਬੇਅੰਤ ਸੇਵਾਵਾਂ ਕਰਦੀਆਂ ਨੇ। ਅਸੀਂ ਤੁਹਾਨੂੰ ਸਾਰੀਆਂ ਉਹਨਾਂ ਦੀਆਂ ਝਲਕੀਆਂ ਦਿਖਾਵਾਂਗੇ। ਤੁਸੀਂ ਆਪ ਜੁੜੇ ਰਹੋ ਤੇ ਆਪ ਜੀ ਵੀ ਆਪਣੀ ਬਾਂਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਵਾਲੇ ਕਰੋ ਤਾਂ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ। ਨਾਨਕ ਹਰ ਪ੍ਰਭ ਆਪੇ ਮੇਲੇ। ਧੰਨਵਾਦ ਕਰਦੇ ਹਾਂ ਸਮੁੱਚੀ ਸਿੱਖ ਸੰਗਤਾਂ ਦਾ। ਆਓ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।